ਚੱਕ ਦਿਆਂ ਗਰੀਬੀ, ਮੈਂ ਕਿਹਾ ਲਾਲਾ ਲਾਲਾ ਕਰਾ ਦਿਆਂਗੇ, ਮੋਟੇ ਦੇ ਮੂੰਹ ਵਾਂਗੂ ਵੱਡੇ ਵੱਡੇ ਵਲੌਗ ਆਉਣਗੇ। ਤੇ ਅੱਜ ਵਾਲੀਆਂ ਸਪੈਸ਼ਲ ਰੋਟੀਆਂ ਗੀਆਂ ਮੇਥੇ ਵਾਲੀਆਂ, ਆਰਗੈਨਿਕ।
ਤੂੰ ਕਿੱਧਰੋਂ ਆ ਗਿਆ ਵਾ? ਪਤਲੀ ਮੈਨੂੰ ਲਾਹ ਕੇ ਵਿਖਾ ਦੇ ਹਾਂ ਤੂੰ।
ਨਹੀਂ, ਜਵਾਕਾਂ ਨੂੰ ਕੁੱਟੀ ਦਾ ਉਵੇਂ ਰੋਟੀ ਨੂੰ ਕੁੱਟ-ਕੁੱਟ ਕੇ ਪੱਧਰੀ ਕਰਤਾ ਜੀ। ਆਹ ਵੇਖੋ ਗੋਲ ਗੋਲ ਆ।
ਬਹੁਤ ਜ਼ਿਆਦਾ ਇਹਨੂੰ ਮੇਰਾ ਵਾਲੀ ਵੱਲੋਂ ਲੱਸੀ ਤੇ ਇੱਧਰ ਮੈਨੂੰ ਪਾਣੀ ਵਿਤਕਰਾ।
ਬੜਾ ਡਰ ਆ ਮੇਰੇ ਕੋਲ ਸਿੱਪੀ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ।
ਅੱਜ ਸਾਡੇ ਪਿੰਡ ਮੀਂਹ ਪਿਆ, ਤੁਹਾਡੇ ਪਿੰਡ ਵੀ ਮੀਂਹ ਪਿਆ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦਾ ਵਲੌਗ ਬੜਾ ਸਪੈਸ਼ਲ ਰਹਿਣਾ ਤੇ ਹੁਣ ਆਪਾਂ ਕੰਟੀਨਿਊ ਵਲੌਗ ਰੱਖਾਂਗੇ, ਪ੍ਰੈਂਕ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਕਿਉਂਕਿ ਆਪਾਂ ਟਰੈਕਟਰ ਤੇ ਮਸ਼ੀਨਾਂ ਜਿਹੜੀਆਂ ਸੀ, ਵੱਡੀ ਮਸ਼ੀਨ ਆਪਣੀ ਜਨਵਰੀ ਦੇ ਲਾਸਟ 'ਚ ਆਊਗੀ। ਤੇ ਇਹ ਵਾਈਫਾਈ ਬੰਦ ਹੋ ਗਿਆ।
ਹਾਂਜੀ।
ਸੋ ਮਸ਼ੀਨ ਲਾਸਟ 'ਚ ਆਊਗੀ, ਹੁਣ ਬਸ ਆਪਾਂ ਫ੍ਰੀ ਆ ਵਲੌਗ ਬਣਾਉਣ ਤੇ ਹੀ।
ਓ ਯਾ।
ਤੇ ਤੁਸੀਂ ਸ਼ੇਅਰ ਕਰਨਾ ਨਹੀਂ ਛੱਡਣਾ ਕਿ ਅਸੀਂ ਵਲੌਗ ਪਾਉਣੇ ਨਹੀਂ ਛੱਡਣੇ। ਚੱਕ ਦਿਆਂ ਗਰੀਬੀ, ਮੈਂ ਕਿਹਾ ਲਾਲਾ ਲਾਲਾ ਕਰਾ ਦਿਆਂਗੇ, ਮੋਟੇ ਦੇ ਮੂੰਹ ਵਾਂਗੂ ਵੱਡੇ ਵੱਡੇ ਵਲੌਗ ਆਉਣਗੇ। ਸੋ ਅੱਜ ਦਾ ਜਿਹੜਾ ਵਲੌਗ ਹੈਗਾ ਆਪਣਾ ਕੁਕਿੰਗ ਦਾ, ਤੁਹਾਨੂੰ ਪਤਾ ਹੀ ਆ ਆਪਾਂ ਖਾਣ ਪੀਣ ਦੇ ਬਹੁਤ ਸ਼ੌਕੀਨ ਆ ਤੇ ਪੰਗਾ ਇੱਕ ਅੱਧਾ ਲੈ ਹੀ ਲਈਦਾ। ਤੇ ਅੱਜ ਵਾਲੀਆਂ ਸਪੈਸ਼ਲ ਰੋਟੀਆਂ ਗੀਆਂ ਮੇਥੇ ਵਾਲੀਆਂ, ਆਰਗੈਨਿਕ ਆਪਾਂ ਮੇਥੇ ਬੀਜੇ ਹੋਏ, ਤੁਹਾਨੂੰ ਪਤਾ ਹੀ ਆ। ਕਹਿੰਦੇ ਹੁੰਦੇ ਆ ਕਿ ਕੁੰਡੇ ਦੇ ਵਿੱਚ ਗੁੜ ਨਹੀਂ ਕੁੱਟੀਦਾ, ਇਹ ਕਿੱਧਰ ਨੂੰ ਗਈ ਗੱਲ?
ਇਹ ਪਤਾ ਨਹੀਂ ਕਿੱਧਰ ਨੂੰ ਗਈ ਗੱਲ।
ਵੈਸੇ ਵੀ ਕੁੱਟੀਦਾ ਨਹੀਂਗਾ, ਕਹਿੰਦੇ ਸਿਆਣੇ ਕਹਿੰਦੇ ਨਾ, ਜਿਹਨੇ ਪੈਂਟ ਬਣਾਈ ਹੋਵੇ ਨਾ, ਉਹ ਦਰਜੀ ਹੁੰਦਾ।
ਉਹ ਦਰਜੀ ਹੁੰਦਾ।
ਹੋਰ ਤੀਆਂ ਨਾ।
ਹੋਰ ਤੀਆਂ। ਸੋ ਚਲੋ ਕੋਈ ਗੱਲ ਨਹੀਂ, ਇਹ ਚੱਲਦੀਆਂ ਹੀ ਰਹਿੰਦੀਆਂ ਮਾੜਾ ਮੋਟਾ।
To be continue, channel subscribe ਕਰਨਾ ਤੇ ਐਂਡ ਤੱਕ ਵਲੌਗ ਵੇਖਣਾ ਤੇ ਬਾਬੇ ਦਾ ਨਾਮ ਲੈ ਕੇ ਵਾਹਿਗੁਰੂ ਕਹਿ ਕੇ ਚੱਕ ਫੱਟੇ ਚੱਕ ਤੇ ਗਰੀਬਾਂ ਨੇ। ਠੰਡ ਦਾ ਆਨੰਦ ਮਾਣਦੇ ਹੋਏ ਕਮੈਂਟ ਕਰ ਦੇਣਾ। Thank you, love you, ਧੰਨਵਾਦ। ਓ you ਵੀ।
ਉਹ ਕੀ, ਉਹ ਕੀ ਮਗਰ, ਉਹ ਵੇਖੀ, ਉਹ ਵੇਖੀ। ਉਹ ਕੀ, ਉਹ ਵੇਖੀ।
ਕੀ ਹਾਲ ਜੀ ਤੁਹਾਡਾ? ਇਹ ਸਾਡਾ ਪ੍ਰਭ ਨੂਰ ਕੌਰ ਖੋਸਾ ਤੇ ਸਾਹਮਣੇ ਇਹਦੇ ਜੁਵੀ ਮੰਡ। ਇੱਧਰ, ਇੱਧਰ ਹਾਏ ਕਰ ਸਾਰਿਆਂ ਨੂੰ।
ਹਾਏ, ਹਾਏ ਕਰੋ, ਹਾਏ, ਹਾਏ, ਹਾਏ।
ਸੇ ਹਾਏ। ਇੱਧਰ ਆ ਗਈ ਏਕਮ ਖੋਸਾ। ਹਾਏ।
ਇਹ ਹੈ ਏਕਮ ਖੋਸਾ।
ਹਾਂ। ਸੋ ਨਾਲ ਦੀ ਨਾਲ ਤੁਹਾਨੂੰ ਪਤਾ ਹੀ ਆ।
ਲੋ ਵੀ ਮੰਮੀ ਹੋਣੀ ਨੂੰਹ ਸੱਸ ਦੋਵੇਂ ਬਹਿ ਕੇ ਤੇ ਅੱਜ ਲਾਹ ਰਹੀਆਂ ਮੇਥੇ ਵਾਲੀਆਂ ਰੋਟੀਆਂ। ਹਾਂ। ਬਹਿ ਕੇ ਹੀ ਲਾਹੁੰਦੇ ਮੇਥੇ ਵਾਲੀਆਂ ਰੋਟੀਆਂ, ਹੋਰ ਤਾਂ ਕੀ ਆ। ਅੱਜ ਤੋਂ ਪਿਆ ਮੀਂਹ ਰਾਤ।
ਮੱਕੀ ਦੀਆਂ ਰੋਟੀਆਂ ਵਾ।
ਹਾਂ, ਨਾਲੇ ਤਾਂ ਕਹਿੰਦੇ ਮੰਮੀ ਲੋਹੜੀ ਤੋਂ ਬਾਅਦ ਮੀਂਹ ਪੈਂਦਾ ਹੁੰਦਾ।
ਕੌਣ ਕਹਿੰਦਾ ਤੈਨੂੰ ਲੋਹੜੀ ਤੋਂ ਬਾਅਦ ਪੈਂਦਾ? ਲੋਹੜੀ ਤੋਂ ਪਹਿਲਾਂ ਪੈ ਕੇ ਧੁੱਪਾਂ ਨਿਕਲਦੀਆਂ ਹੁੰਦੀਆਂ ਤੇ ਲੋਹੜੀ ਈ ਮਾਘੀ ਦੇ ਵੇਲੇ ਕਹਿ ਦਿੰਦੇ ਵੀ ਦਿਨ ਵੱਡੇ ਹੋ ਗਏ ਆ।
ਤਾਂ ਹੀ ਕਹਿ ਦਿੰਦੇ ਹੁੰਦੇ ਪੋਹ ਰਿੱਧੀ ਮਾਂਹ ਖਾਧੀ।
ਆਹੋ।
ਓਕੇ।
ਉਹ ਅਜੇ ਬਣਾਉਣੀ ਆ।
ਉਹ ਹਲੇ ਆਪਾਂ ਬਣਾਉਣੀ ਆ ਪੋਹ ਰਿੱਧੀ ਮਾਂਹ ਖਾਧੀ, ਉਹ ਵੀ ਤੁਹਾਨੂੰ ਵਲੌਗ ਬਣਾ ਕੇ ਦਵਾਂਗੇ। ਜਦੋਂ ਪੋਹ ਰਿੱਧੀ ਮਾਂਹ ਖਾਧੀ ਤੇ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਪੋਹ ਰਿੱਧੀ ਮਾਂਹ ਖਾਧੀ ਦਾ ਕੀ ਮਤਲਬ ਹੁੰਦਾ।
ਇੱਕ ਨੂੰ ਪਤਾ ਵਾ।
ਤੇ ਜਿਹੜੇ ਨਈ ਜਨਰੇਸ਼ਨ ਨੂੰ ਪਤਾ।
ਨਹੀਂ ਪਤਾ ਤੇ ਉਹਨਾਂ ਨੂੰ ਨਹੀਂ ਪਤਾ, ਪਹਿਲਿਆਂ ਨੂੰ ਤਾਂ ਪਤਾ ਹੀ ਆ ਨਾ।
ਪਤਾ ਹੀ ਆ ਸਾਰਿਆਂ ਨੂੰ। ਤੇ ਆਹ ਮੇਥੇ ਵੇਖ ਸਕਦੇ ਤੁਸੀਂ, ਕਿੱਦਾਂ ਗਟਰ ਗਟਰ ਚੱਲ ਰਿਹਾ ਕੰਮ ਇਥੇ। ਮੇਥੇ ਵਾਲੀਆਂ ਰੋਟੀਆਂ ਨਾਲ ਰਹਿ ਵੀ ਰਹੀਆਂ ਨੇ। ਫਿਰ ਕਿੱਦਾਂ ਮਿੱਸੀ ਜੀ, ਕਿੱਦਾਂ ਦਾ ਅਹਿਸਾਸ ਹੋ ਰਿਹਾ ਤੁਹਾਨੂੰ ਮਾਤਾ ਜੀ ਆਦੀ ਸਾਸੂ ਮਾਂ ਕੇ ਸਾਥ
ਸਿਆਲ ਚ ਅੱਗੇ ਵੀ ਲੋਕ ਰੋਟੀਆਂ ਲਾਹੁੰਦੀਆਂ ਹੁੰਦੀਆਂ ਸੀ, ਅਗਲਿਆਂ ਦੀ ਕਣਕ ਮੁੱਕ ਜਾਂਦੀ ਹੁੰਦੀ ਸੀ ਤੇ ਸਿਆਲ ਚ ਲੋਕਾਂ ਦੀ ਮੱਕੀ ਬਾਜਰਾ ਹੋ ਜਾਂਦੇ ਸੀ ਤੇ ਉਹ
ਕੋਈ ਗੱਲ ਨਹੀਂ, ਸਾਡਾ ਭੜੋਲਾ ਭਰਿਆ, ਸਾਡੀ ਕਣਕ ਨਹੀਂ ਮੁੱਕਦੀ।
ਅੱਗੇ ਦੀ ਗੱਲ ਕਰਦੀ ਆ, ਹੁਣ ਦੀ ਗੱਲ ਨਹੀਂ ਕਰਦੀ।
ਤੂੰ ਹੁਣ ਮੱਕੀ ਚ ਲਾਹੁਣ ਡਈ ਇਹਨਾਂ ਨੂੰ।
ਹਾਂ, ਉਦੋਂ ਹੁਣ ਜਿਹੜੇ ਵਿਚਾਰੇ ਮਾੜੇ ਹੁੰਦੇ ਸੀ, ਉਹਨਾਂ ਦੀ ਕਣਕ ਮੁੱਕ ਜਾਂਦੀ ਸੀ ਸਿਆਲ ਚ ਆਣ ਕੇ।
ਇਹ ਮੈਂ ਤੇ ਇਹ ਦੂਜੀ ਰੋਟੀ ਵਾਂਗੂ ਚਕਲੇ ਤੇ ਕੱਲੇ ਸਿੱਧੀ ਕਿਉਂ ਨਹੀਂ ਵੇਲਦੀ?
ਤੇ ਨਹੀਂ ਵੇਲੀ ਜਾਂਦੀ, ਇਹ ਹੱਥ ਨਾਲ ਹੀ ਥੱਪ ਕੇ ਵੇਲਦੀਆਂ।
ਥੱਪ ਕੇ ਵੇਲਦੀਆਂ, ਤਾਂ ਹੀ ਮੋਟੀਆਂ ਮੋਟੀਆਂ ਲੈਂਦੀਆਂ ਇੰਨੀਆਂ।
ਤੇ ਮੱਕੀ ਦੀ ਇੰਨੀ ਕੁ ਰੋਟੀ ਤਾਂ ਮੋਟੀ ਲਹਿੰਦੀ ਹੁੰਦੀ, ਔਰ ਪਤਲੀ ਤੇਰੀ ਕਣਕ ਦੀ ਵਰਗੀ ਤਾਂ ਲਹਿਣੀ ਨਹੀਂ। ਤੂੰ ਕਿੱਧਰੋਂ ਆ ਗਿਆ ਵਾ, ਪਤਲੀ ਮੈਨੂੰ ਲਾਹ ਕੇ ਵਿਖਾ ਦੇ ਹਾਂ ਤੂੰ।
ਨਹੀਂ, ਨੌਲੇਜ ਤਾਂ ਦੇਣੀ ਚਾਹੀਦੀ ਨਾ।
ਆ ਗਿਆ।
ਨੌਲੇਜ ਤਾਂ ਦੇਣੀ ਚਾਹੀਦੀ ਨਾ ਵੀ ਕਿਹੜੀ ਚੀਜ਼ ਕਿਵੇਂ ਲਹਿੰਦੀ ਆ, ਦੱਸ। ਵੀ ਇਹ ਸਪੈਸ਼ਲ ਮੰਮੀ ਹੋਣੀ ਪੋਣਾ ਰੱਖਦੀਆਂ ਇੱਕ, ਤੇ ਪੋਣੇ ਦੇ ਉੱਤੇ ਲਿਪ ਲਿਪ ਲਾ ਕੇ ਤੇ ਉਹਨੂੰ
ਤੇ ਜਦੋਂ ਮੇਰਾ ਹੱਥ ਨਹੀਂ ਕੰਮ ਕਰਦਾ ਤੇ ਫਿਰ ਮੈਂ ਪੋਣਾ ਰੱਖ ਕੇ ਥੱਪ ਕੇ ਲਾਹੁਣੀਆਂ।
ਹਾਂ, ਤੇ ਉਵੇਂ ਹੋਰ ਵੀ ਵਿਧੀ ਹੁੰਦੀ ਕੋਈ ਲਾਹੁਣ ਦੀ?
ਹੋਰ ਅਗਲੀਆਂ ਉਂਝ ਹੱਥ ਨਾਲ ਬਣਾ ਕੇ ਏਡੀਆਂ ਸੋਹਣੀਆਂ ਗੋਲ ਰੋਟੀਆਂ ਪਤਲੀਆਂ ਪਤਲੀਆਂ ਬਣਾ ਲੈਂਦੀਆਂ।
ਐਂ ਕਰਕੇ ਵੀ ਬਣ ਜਾਂਦੀ। ਠੀਕ ਆ ਭਾਈ। ਉਹ ਲਾਈਟ ਚਲ ਗਈ। ਲਾਈਟ ਤਾਂ ਮਾੜਾ ਜਿਹਾ ਮੀਂਹ ਨੇਰੀ ਆਉਂਦਾ ਨਹੀਂ, ਉਦੋਂ ਹੀ ਚਲ ਜਾਂਦੀ ਆ, ਤੇ ਕਰੇ ਕੀ ਬੰਦਾ, ਕਿ ਨਹੀਂ ਮੰਮੀ? ਗਲਤ ਗੱਲਾਂ। ਇਹ ਆ ਵੇਖੋ, ਹੁਣ ਮੰਮੀ ਪੇੜਾ ਬਣਾਊਗੀ। ਮੰਮੀ, ਪੇੜਾ ਵੀ ਬਹੁਤ ਵੱਡਾ ਲੈਨੀ ਤੂੰ, ਛੋਟਾ ਪੇੜਾ ਬਣਾਇਆ ਕਰ ਖਾਂ।
ਤੇ ਫਿਰ ਛੋਟੀਆਂ ਟਿੱਕੀਆਂ ਲਾਹੁਣੀਆਂ ਵਾ?
ਟਿੱਕੀਆਂ ਨਹੀਂ, ਛੋਟੀਆਂ।
ਜਿਹੜੀ ਇੱਕ ਬੁਰਕੀ ਨਾਲ ਢਿੱਡ 'ਚ ਵੜ ਜੇ ਤੇ ਮੁੜ ਕੇ ਦੂਜੀ ਬੁਰਕੀ ਨਾ ਅਗਲਾ ਤੋੜੇ।
ਲੈ ਤੇ ਸਗੋਂ ਵਧੀਆ ਵੱਧ ਲਹਿ ਜਾਂਦੀਆਂ।
ਤੇ ਵੱਧ ਲਹਿ ਜਾਂਦੀਆਂ ਤੇ ਮੈਂ ਇੱਥੇ ਹੀ ਬੈਠੀ ਰਵਾਂ ਤਵੇ ਕੋਲ ਹੀ।
ਤਵੇ ਕੋਲ ਕਿਉਂ ਬੈਠੀ?
ਤੇਰਾ ਤਾਂ ਇਰਾਦਾ ਉੱਤੋਂ ਕਣੀਆਂ ਵੀ ਡਿੱਗਣ ਲੱਗੀਆਂ ਤੇ ਇੱਥੇ ਹੀ ਬੈਠੀ ਰਵਾਂ।
ਨਹੀਂ ਡਿੱਗਦੀਆਂ ਕਣੀਆਂ ਹੁਣ, ਟੈਨਸ਼ਨ ਨਾ ਲੈ, ਕਣੀਆਂ ਤੋਂ ਕੀ ਕਰਾਉਣਾ। ਮੌਸਮ ਔਸਮ ਹੋਇਆ ਪਿਆ ਵਾ।
ਮੌਸਮ ਮੌਸਮ ਨਹੀਂ ਹੋਇਆ ਪਿਆ।
ਇਹ ਦੂਜਾ ਮੀਂਹ ਨਹੀਂ, ਬਸ ਬਈ ਹੁਣ ਠੰਡ ਘਟਾਉਣੀ ਜੇ, ਹੁਣ ਧੁੰਦ ਚੱਕੀ ਜਾਏਗੀ ਇੱਕ ਵਾਰੀ, ਧੁੱਪਾਂ ਲੱਗਣਗੀਆਂ ਗੜੇ।
ਕੀ ਪਤਾ ਸੁੱਖ ਸੁੱਖਾਂ ਦਾ ਮੀਂਹ ਪਵੇ, ਵਿੱਚ ਖਰਾਬੀ ਨਾ ਕਰੇ, ਫਸਲਾਂ ਦਾ ਨੁਕਸਾਨ ਨਾ ਕਰੇ, ਉਧਰੋਂ ਪਸ਼ੂਆਂ ਦਾ ਵੀ ਬੜਾ ਹੋ
ਹੁਣ ਤਾਂ ਫਸਲਾਂ ਸਾਰੀਆਂ ਹਲੇ ਉਗਦੀਆਂ ਹੀ ਪਈਆਂ, ਹਲੇ ਨਹੀਂ ਨੁਕਸਾਨ।
ਉਗਦੀਆਂ ਨਹੀਂ ਪਈਆਂ, ਜਿਹੜੀਆਂ ਸਬਜ਼ੀਆਂ ਵਾ ਉਹ।
ਸਬਜ਼ੀਆਂ ਦਾ ਤਾਂ ਹੁਣ ਔਖਾ ਹੀ ਆ ਕੰਮ ਤੇ। ਤਰਪਾਲ ਪਵਾ ਦਈਏ ਆਪਣੀ ਬਾਹਰ। ਸੱਚ, ਆਰਗੈਨਿਕ ਸਬਜ਼ੀ ਕਿਵੇਂ ਆ?
ਆਪਣੀ ਤੇ ਆਰਗੈਨਿਕ ਵਧੀਆ ਹੀ ਆ, ਉਹੀ ਮੇਥੇ।
ਆ ਮੇਥੇ ਆਰਗੈਨਿਕ ਸਬਜ਼ੀ ਦੇ, ਵਾਹ ਜੀ ਵਾਹ, ਆਰਗੈਨਿਕ ਸਬਜ਼ੀ ਦੇ ਮੇਥੇ। ਮੰਮੀ ਜੀ ਰੋਟੀਆਂ ਬਣਾ ਰਹੀਆਂ ਆਰਗੈਨਿਕ ਸਬਜ਼ੀ ਦੀਆਂ, ਵਾਹ ਜੀ ਵਾਹ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਮੰਮੀ ਨੇ ਕੁੱਟ ਕੁੱਟ ਕੇ, ਜਿਵੇਂ ਨਾ ਜਵਾਕਾਂ ਨੂੰ ਕੁੱਟੀ ਦਾ, ਉਵੇਂ ਰੋਟੀ ਨੂੰ ਕੁੱਟ ਕੁੱਟ ਕੇ ਪੱਧਰੀ ਕਰਤਾ ਜੀ। ਆਹ ਵੇਖੋ ਗੋਲ ਗੋਲ ਆ ਦੇ, ਕਿਉਂ ਕੜਕ ਕੜਕ ਕਰਨ ਡਈ। ਠੀਕ ਆ ਵੀ, ਨਹੀਂ ਟਲਦੀ ਬੀਬੀ। ਬੜੀ ਤੈਨੂੰ ਜਾਚ
ਤੇ ਫਿਰ ਬਣਾਉਣੀ ਤਾਂ ਹੈ ਹੀ ਆ ਹੁਣ ਰੋਟੀ।
ਬੜੀ ਤੈਨੂੰ ਜਾਚ ਆ।
ਤੇ ਤੂੰ ਸਿੱਖ ਲਾ।
ਇਹ ਸਾਰਾ ਕਾਹਤੋਂ ਨਹੀਂ ਗੁੰਨਿਆ ਮਾਤੇ ਰੋਟੀ ਆਟਾ ਇਕੱਠਾ?
ਸਾਰਾ ਇੱਕੇ ਵਾਰ ਨਹੀਂ ਗੁੰਨੀ ਜਾਣਾ, ਮੁੜ ਕੇ ਫਿਰ ਪੇੜੇ ਨਹੀਂ ਜੁੜਦੇ ਗੇ।
ਪੇੜੇ ਨਹੀਂ ਜੁੜਦੇ, ਤਾਜ਼ਾ ਤਾਜ਼ਾ ਓਨਾ
ਪਾਣੀ ਨਾਲ ਗੁੰਨਣਾ ਪੈਂਦਾ ਵਾ।
ਇਹ ਕੀ ਵਜ੍ਹਾ?
ਠੰਡੇ ਪਾਣੀ ਨਾਲ ਰੋਟੀ ਨਹੀਂ ਜੁੜਦੀ ਗੀ।
ਠੰਡੇ ਪਾਣੀ ਨਾਲ ਹੱਥ ਵੀ ਠਰ ਜਾਂਦੇ ਆ।
ਹੱਥ ਨਹੀਂ ਠਰਦੇ ਗੇ। ਮੱਕੀ ਦਾ ਆਟਾ ਨਹੀਂ ਜੁੜਦਾ ਗਾ।
ਵਾਹ ਜੀ ਵਾਹ, ਮੱਕੀ ਦਾ ਇਹ ਵੀ ਚੀਜ਼ ਲਿਪ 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 ਕਰਕੇ ਇਹਨੂੰ ਐਂ ਕਰਕੇ, ਐਂ ਕਰਕੇ ਗੋਲ ਕਰ ਲਓ।
ਗਰਮ ਪਾਣੀ ਨਾਲ ਓਨਾ ਓਨਾ ਗੁੰਨਣਾ ਪੈਂਦਾ ਵਾ।
ਤੇ ਫਿਰ ਇੱਧਰ ਆ ਇਹਨੇ ਸਾੜਨ ਤੇ ਹੋਈ ਓ, ਆਓ ਚੱਕ।
ਪਲਟਾ ਦਿੱਤੀ। ਆ ਵੇਖ ਕਿਉਂ ਐ ਲੈ ਜਾਂਦੀ ਅੱਡ ਹੋ ਕੇ ਤੇ ਉਹ ਚੱਕ ਰੋਟੀ ਤਵੇ ਦੇ ਉੱਤੇ।
ਪੋਣੇ ਤੇ ਹੈਗਾ ਕੁਛ?
ਪੋਣੇ ਦੇ ਉੱਤੇ ਕੁਛ ਨਹੀਂ ਹੈਗਾ। ਪੋਣੇ ਦੇ ਉੱਤੇ ਫੇਰ ਇੱਕ ਨਵੀਂ ਰੋਟੀ ਆ ਗਈ, ਜਿਹਦੇ ਫੇਰ ਮੁੱਕੀਆਂ ਵੱਜਣਗੀਆਂ ਤੇ ਉਹਨੂੰ ਫੇਰ ਪੱਧਰੀ ਕੀਤਾ ਜਾਊਗਾ।
ਤੇ ਉਹ ਤਾਂ ਪੱਧਰੀ ਕਰਨੀ ਪੈਣੀ ਆ, ਪੱਧਰੀ ਕੀਤੀ ਤੋਂ ਬਗੈਰ ਤਾਂ ਕੰਮ ਹੀ ਨਹੀਂ ਚੱਲਣਾ।
ਅਸਲ ਦੇ ਵਿੱਚ ਸਾਰੀ ਦਿਹਾੜੀ ਦਾ ਮਾਤਾ ਗੁੱਸਾ ਰੋਟੀਆਂ ਤੇ ਵੀ ਕੱਢ ਲੈਂਦੀ ਆ, ਮੁੱਕੀਆਂ ਮਾਰ ਮਾਰ ਕੇ। ਆ ਵੇਖਿਓ।
ਤੂੰ ਨਾ ਖਾ ਲਈਂ ਹੁਣ, ਮੇਰੇ ਕੋਲੇ ਇੱਥੇ ਬੈਠਾ।
ਤੁਹਾਡੇ ਸਾਹਮਣੇ ਵੇਖਿਓ ਕਿਵੇਂ ਰੋਟੀ ਦੇ ਉੱਤੇ ਮੁੱਕੀਆਂ ਮਾਰ ਮਾਰ ਕੇ ਗੁੱਸਾ ਕੱਢਦੀ। ਇਹ ਜੇ ਕਿਸੇ ਹੋਰ ਤੇ ਹੱਥ ਨਾ ਚੱਕੇ ਤੇ ਰੋਟੀਆਂ ਤੇ ਵਿਚਾਰੀ ਗਰੀਬਣੀਆਂ ਤੇ ਹੱਥ ਚੱਕ ਲੈਂਦੀ, ਜਿਹੜੀਆਂ ਇਹਨਾਂ ਦੇ ਵੱਸ ਪਈਆਂ। ਉਹਨਾਂ ਨੂੰ ਕੁੱਟ-ਕੁੱਟ ਕੇ ਤੇ ਸਿੱਧੀ ਕਰ ਦਿੰਦੀ ਆ ਵਿਚਾਰੀ ਨੂੰ, ਜੇ ਗੋਲ ਗੋਲ ਬਣਾਉਣੀਆਂ ਹੋਣ ਰੋਟੀਆਂ ਤੇ।
ਆ ਵੇਖ ਲਾ, ਕੁੱਟੇ ਤੋਂ ਬਗੈਰ ਵੀ ਹੋ ਗਈ ਆ ਗੋਲ।
ਗੋਟੇ ਤੋਂ ਬਗੈਰ ਤੇ ਪਾਟ ਵੀ ਚੱਲੀ ਥੋੜ੍ਹੀ ਥੋੜ੍ਹੀ ਰੋਟੀ, ਇਹ ਵੀ ਗੱਲ ਕਰਨਾ।
ਜੂਗੀ ਜੀ, ਉਹਨੂੰ ਮੈਂ ਜੋੜ ਲੂੰਗੀ।
ਜੋੜ ਲੂੰਗੀ ਐਂ ਕਰਕੇ। ਲੈ, ਇਹ ਰਿਪੇਅਰ ਕਰਨੀ ਬਹੁਤ ਆਉਂਦੀ ਗੋਲ ਗੋਲ ਰੋਟੀ ਹੈ। ਆ ਵੇ, ਨਹੀਂ ਟਲਦੀ ਨਾ ਜਿੰਨਾ ਚਿਰ ਹੱਥ ਨਾ ਐਡਾ ਭਾਰਾ ਵੱਜੇ। 2.5 किलो का ये हाथ जब तक रोटी पर पड़े ना तो रोटी गोल नहीं बनती। ये 2.5 किलो का हाथ मांगती है रोटी गोल बनने के लिए। ਐਵੇਂ ਐਵੇਂ ਦੀਆਂ ਲਾਹ ਹਾਂ, ਤੂੰ ਤਾਂ ਪਰੇ ਸੜ ਸੜ ਚੰਗੀਆਂ ਰਾੜ ਰਾੜ ਲਾਉਣ ਡਈ ਆ।
ਤੇ ਕੱਚਾ ਆਟਾ ਤੁਹਾਡੇ ਮੂੰਹ 'ਚ ਤੁੰਨ ਦਈਏ, ਮੁੜ ਕੇ ਢਿੱਡ ਪੀੜ ਨਾਲ ਤੁਰੇ ਫਿਰਿਓ ਜੇ।
ਓ ਮਾਈ ਗੌਡ, ਕੱਚਾ ਆਟਾ ਨਹੀਂ ਖਾਂਦੇ ਅਸੀਂ, ਠੀਕ ਆ ਨਾ?
ਹਾਂ।
ਲੋ ਵੀ, ਜਿੱਦਾਂ ਕਿ ਤੁਹਾਨੂੰ ਬਣ ਕੇ ਤੇ ਪੇਸ਼ ਹੋਣਗੀਆਂ ਰੋਟੀਆਂ, ਫਿਰ ਦੱਸਦੇ ਆ ਕਿਵੇਂ ਦੀਆਂ ਬਣੀਆਂ। ਲੈ, ਦਹੀਂ ਦੀਆਂ ਕੌਲੀਆਂ ਪਹਿਲਾਂ ਹੀ ਆ ਗਈਆਂ।
ਨਾ, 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 ਨਾ। ਮੈਂ ਤੈਨੂੰ ਦੱਸ ਦੇਣਾ ਇਹ ਕਿਉਂ ਪਈਆਂ, ਇਹ ਮੇਰਾ ਡਰ ਆ ਬਹੁਤ ਜ਼ਿਆਦਾ, ਇਹਨੂੰ ਮੇਰਾ ਡਰ।
ਬੜਾ ਡਰ ਆ ਮੇਰੇ ਕੋਲ, ਸਿੱਪੀ ਆ, ਡਰ ਤਾਂ ਤੇਰਾ ਮੈਂ ਹੁਣੇ ਲਾਹ ਦੇਣਾ ਵਾ।
ਇਹਨਾਂ ਦਾ ਮਤਲਬ
ਉੱਠਿਆ ਜਾਂਦਾ ਨਹੀਂ ਤੇ ਗੱਲਾਂ ਕਰਦਾ ਵਾ ਮੈਨੂੰ।
ਤੁਹਾਨੂੰ ਲੱਗਦਾ ਹੋਊਗਾ ਇਹ ਗੁੱਸੇ 'ਚ ਨੇ।
ਨਹੀਂ, ਇਹ ਗੁੱਸੇ 'ਚ ਨਹੀਂ ਨੇ।
ਇਹ ਗੁੱਸੇ 'ਚ ਨਹੀਂ ਗੇ, ਇਹ ਇਹਨਾਂ ਦਾ ਰੋਜ਼ ਦਾ ਕੰਮ ਆ।
ਹਾਂਜੀ।
ਇਹ ਜਿਹੜੀ ਖਾਨਦਾਨੀ ਆਪਣੀ ਕੁੱਤੇ ਖਾਣੀ ਐ, ਇਹ ਖਾਨਦਾਨੀ ਚੱਲਦੀ ਆ ਰਹੀ ਐ।
ਹਾਂ, ਖਾਨਦਾਨੀ ਚੱਲਦੀ ਆ ਰਹੀ।
ਤੇ ਕਦੋਂ ਸਿਆਣੇ ਹੋਵਾਂਗੇ ਆਪਾਂ?
ਇਹ ਆਪਾਂ ਸਿਆਣੇ ਹੋਣਾ ਹੀ ਨਹੀਂ, ਐਂ ਹੀ ਕਰਦੇ ਕਰਦੇ ਰੱਬ ਕੋਲੇ ਚਲੇ ਜਾਣਾ।
ਓ ਲੈ, ਉੱਥੇ ਵੀ ਆਹ ਕੁਝ ਹੀ ਚੱਲੀ ਜਾਣਾ।
ਤੇ ਉੱਥੇ ਵੀ ਇਹੋ ਜਿਹੀ ਚੱਲੂਗਾ।
ਉੱਥੇ ਜਮਦੂਤ ਦੇ ਮਗਰ ਲੱਗੇ ਫਿਰਨ।
ਹਾਂ।
ਤੂੰ ਸਹੀ ਨਹੀਂ ਚੱਕ ਲਿਆ ਸਾਨੂੰ।
ਹਾਂ।
ਏਦਾਂ ਜਿਵੇਂ ਚੱਕ ਲਿਆ ਤੂੰ, ਇੱਧਰੋਂ ਚੱਕ ਕੇ ਲਿਆਉਣਾ ਸੀ।
ਆਹੋ।
ਪਹਿਲਾਂ ਉਹਨੂੰ ਚੱਕਣਾ ਸੀ ਜਾ। ਸੋ ਇਸੇ ਦੇ ਨਾਲ ਆਪਾਂ ਬਾਹਲਾ ਟਾਈਮ ਨਹੀਂ ਖਰਾਬ ਕਰਦੇ ਤੇ ਆਪਾਂ ਚੈੱਕ ਕਰਾਂਗੇ ਇਹਨਾਂ ਦੀਆਂ ਬਣੀਆਂ ਕਿੰਨਾ ਕੁ ਗੁਣ ਇਹਨਾਂ ਦੇ ਵਿੱਚ, ਮਾਸਟਰ ਸ਼ੈਫ ਦੇ ਵਿੱਚ ਇਹਨਾਂ ਰਿਜ਼ਲਟ ਪੇਸ਼ ਕੀਤੇ ਜਾਣਗੇ ਤੁਹਾਡੇ ਸਾਹਮਣੇ।
ਰੋਟੀਆਂ। ਹਾਂਜੀ।
ਮੇਰੇ ਅਕੋਰਡਿੰਗ ਸਵਾਦ ਲੱਗਦੀਆਂ, ਜਿੱਦਾਂ ਇਹਨਾਂ ਨੇ ਪ੍ਰੈਜ਼ੈਂਟ, ਮਤਲਬ ਕਿ ਡਿਸਪਲੇ ਕੀਤੀਆਂ ਚੀਜ਼ਾਂ।
ਸਾਡੇ ਘਰ ਦੇ ਬੀਜੇ ਹੋਏ ਮੇਥੇ ਆ, ਨਾ ਅਸੀਂ ਕੋਈ ਖਾਦ ਪਾਈ ਆ, ਨਾ ਅਸੀਂ ਕੋਈ ਦਵਾਈ ਪਾਈ ਆ। ਦੇਸੀ ਰੂੜੀ ਪਾ ਕੇ ਸਾਡੇ ਮੇਥੇ ਬੀਜੇ ਹੋਏ ਆ, ਗੋਂਗਲੂ ਵੀ ਬੀਜੇ ਹੋਏ ਆ, ਮੂਲੀਆਂ।
ਰੂੜੀ ਮਾਰਕਾ ਮੇਥੇ ਆ।
ਸਾਰੀ ਸਬਜ਼ੀ ਆ ਤੇ ਪਰ ਉਹ ਸਾਨੂੰ ਖਾਣੀ ਪਸੰਦ ਨਹੀਂ ਆਉਂਦੀ। ਇੱਕ ਦਿਨ ਅਸੀਂ ਚੀਜ਼ ਖਾ ਲੈਂਦੇ ਤਾਂ ਦੂਜੇ ਦਿਨ ਅਸੀਂ ਕਹਿ ਦਿੰਦੇ ਰੋਜ਼ ਹੀ ਇਹ ਧਰੀ ਹੁੰਦੀ ਆ।
ਕਹਿੰਦੇ
ਇਹਨਾਂ ਨੂੰ ਮੁੱਲ ਦੀਆਂ ਖਾਣੀਆਂ ਸੌਖੀਆਂ ਲੱਗਦੀਆਂ ਨੇ।
ਗੱਗੂ ਦੀ ਕੋਈ ਗੱਲ ਨਹੀਂ ਸੁਣੀ ਜਾਏਗੀ।
ਗੱਲ ਨਹੀਂ, ਕਹਿੰਦੇ ਕਿ ਮਾਲ ਮਾਲਕਾਂ ਦਾ ਤੇ ਮਸ਼ਹੂਰੀ ਕੰਪਨੀ ਦੀ।
ਯੈਸ।
ਬੀਜਣ ਵਾਲਾ ਮੈਂ, ਬਜਾਉਣ ਵਾਲਾ ਮੈਂ। ਓਏ ਮੈਂ ਬੀਜੇ ਮੇਥੇ।
ਹੱਥਾਂ ਨਾਲ ਬੀਜੀ ਗਈ।
ਮੈਂ ਬਜਾਇਆ ਨਾ, ਉਹੀ ਗੱਲ ਹੋ ਗਈ ਨਾ, ਮਾਲ ਮਾਲਕਾਂ ਦਾ ਤੇ ਮਸ਼ਹੂਰੀ ਕੰਪਨੀ ਦੀ। ਇਹ ਹਰਲੀਨ ਕੌਰ ਆਪਣੀ ਆ ਗਈ।
ਓਏ, ਆਈ, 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 ਆਈ।
ਸੋ ਇਸੇ ਤਰ੍ਹਾਂ ਆਪਾਂ ਰੋਟੀ ਖਾਂਦੇ ਆ, ਸੋ ਬਾਹਲਾ ਟਾਈਮ ਨਹੀਂ ਖਰਾਬ ਕਰਦੇ ਤੇ ਮੈਂ ਓ ਮਾਈ ਗੌਡ।
ਬੈਠੋ, ਰੋਟੀ ਖਾਈਏ।
ਲਓ ਵੀ, ਮੋਟੇ ਦੀ ਘਰ ਵਾਲੀ ਵੱਲੋਂ ਲੱਸੀ ਤੇ ਇੱਧਰ ਮੈਨੂੰ ਪਾਣੀ ਵਿਤਕਰਾ, ਤੁਸੀਂ ਵੇਖ ਸਕਦੇ ਹੋ।
ਮੈਨੂੰ ਵੀ ਗਰਮ ਪਾਣੀ।
ਤੁਸੀਂ ਵੇਖ ਸਕਦੇ
ਮੈਨੂੰ ਵੀ ਗਰਮ ਪਾਣੀ ਲਿਆ ਦੇ।
ਲੱਸੀ ਦਾ ਕੱਪ ਚੱਕਣਾ ਤੇ ਲੱਸੀ ਦਾ ਚੱਕ ਲਾ।
ਇਸ ਚੀਜ਼ ਤੇ ਮੈਨੂੰ ਨਿਆਂ ਦਿਵਾਇਆ ਜਾਵੇ, ਮੇਰੇ ਘਰ ਦੇ ਵਿੱਚ ਮੈਨੂੰ ਲੱਸੀ ਨਹੀਂ, ਪਾਣੀ ਦਿੱਤਾ ਜਾਂਦਾ।
ਮੈਂ ਨਿਆਂ ਕੋਲੇ ਕਰਨ ਵਾਲੀ ਹੈਗੀ ਆ।
ਤੁਸੀਂ ਦੇਖ ਲਓ, ਮੋਟੇ ਨੂੰ ਮੱਗਾ ਭਰ ਕੇ ਲੱਸੀ ਦਾ ਦਿੱਤਾ ਜਾਂਦਾ, ਅੱਗੇ ਉਹ ਮੱਝ ਵਾਂਗੂ ਉਹਦਾ ਢਿੱਡ ਉਹਦੇ ਨਾਲੋਂ ਪਹਿਲਾਂ ਹਰ ਥਾਂ ਤੇ ਪਹੁੰਚ ਜਾਂਦਾ। ਸੋ ਇਹ ਬੇਇਨਸਾਫੀ
ਮੰਮੀ, ਇਹਨੂੰ ਕਹਿ ਨੁਕਤਾਚੀਨੀ ਨਾ ਕਰੇ ਮੇਰੀ ਖੁਰਾਕ 'ਚ।
ਲੋਕ ਅਦਾਲਤ 'ਚ ਕੇਸ ਕਰ ਦੂੰ ਇੱਕੇ ਦਿਨ ਮੈਂ ਹਰਾ।
ਉਹ ਜਾ ਲੱਸੀ ਦਾ ਕੱਪ ਚੁੱਕ ਕੇ ਤੂੰ ਪੀ ਲਾ, ਪਾਣੀ ਦਾ ਉਧਰ ਕਰ ਦੇ। ਇਹ ਕਿਹੜੀ ਗੱਲ ਆ?
ਜੋ ਰੱਬ ਨੇ ਕਿਸੇ ਦੀ ਕਿਸਮਤ 'ਚ ਲਿਖਤਾ, ਉਹਦਾ ਹੀ ਆ, ਮੇਰਾ ਨਹੀਂ ਗਾ।
ਆਹੋ।
So don't be smart.
ਇਹ ਮੱਕੀ
ਲਓ ਵੀ, ਦੱਸੋ, ਮੱਕੀ ਦੇ ਮੇਥੇ ਦੀਆਂ ਰੋਟੀਆਂ ਕਿਵੇਂ ਦੀਆਂ ਲੱਗੀਆਂ ਤੁਹਾਨੂੰ?
ਮੱਕੀ ਦੀਆਂ ਥੋੜੀਆਂ।
ਮੱਕੀ ਦੇ ਵਿੱਚ ਮੇਥੇ ਆ।
ਹੋਰ ਕਾਹਦੀਆਂ, ਕਣਕ ਦੀਆਂ ਤਾਂ ਨਹੀਂ ਗੀਆਂ। ਖਾਈ ਕਾਹਦੇ ਜਾਣਾ, ਸਵਾਦ ਤੈਨੂੰ ਕੀ ਆਉਂਦਾ ਪਿਆ ਵਾ?
ਸਵਾਦ ਤਾਂ ਇਹਨਾਂ ਨੂੰ ਮਾਤੇ ਗੂੰਗਲੇਲਿਆਂ ਦਾ ਵੀ ਨਹੀਂ ਪਤਾ ਲੱਗਦਾ।
This is very tasty.
Tasty ਗੂੰਗਲੇਲੇ।
ਮੈਂ ਭੌਂਕੀ ਜਾਂਦਾ ਇਹਨੂੰ।
ਹੁਣ ਗੱਗੂ ਦੇ 2 ਮਿੰਟ ਮੂੰਹ 'ਚ ਗੂੰਗਲੇਲੇ ਅੜ ਗਏ।
ਨਾ ਰੋਟੀ ਪਾਣੀ ਖਾਣ ਲੱਗਿਆ ਤੁਹਾਡੇ ਕੋਲੇ ਆ ਹੀ ਹੁੰਦਾ ਵਾ।
ਅਕਲ ਹੀ ਨਹੀਂ ਹੈਗੀ ਤੇ।
ਬਦਤਮੀਜੀ।
ਗਲ ਹੀ ਗਿਆ ਵਿਆਹ ਤੋਂ ਬਾਅਦ।
ਸਵਾਦ ਆ?
ਵਧੀਆ ਆ।
ਪੂਰੇ ਘੈਂਟ ਆ? ਪੂਰੇ ਸਵਾਦ ਆਉਣ ਡਿਆ ਵਾ। ਵਾਹ ਜੀ ਵਾਹ, ਕਿਆ ਬਾਤ ਹੈ, ਗੱਗੂ ਨੂੰ ਪੂਰਾ ਸਵਾਦ ਆ ਰਿਹਾ ਏ। ਇਹ ਤੁਸੀਂ ਹਲੇ ਨੇ ਇਹ ਨਹੀਂ ਕਿਹਾ ਕਿ ਪਰੌਂਠਿਆਂ ਦਾ ਆ ਰਿਹਾ ਕਿ ਕਿਹਦਾ ਆ ਰਿਹਾ। ਹੈ ਗੱਗੂ, ਪਰੌਂਠਿਆਂ ਦਾ ਸਵਾਦ ਆ ਰਿਹਾ?
ਪਰੌਂਠੇ ਸਵਾਦ ਆ, ਹੋਰ ਕੀ ਆ?
ਓ ਮਾਈ ਗੌਡ।
ਕੱਪ ਨਾ ਕਰ ਦੋ।
ਸੋ ਹਾਂਜੀ, ਇਸੇ ਦੇ ਨਾਲ ਵਲੌਗ the and ਹੁੰਦਾ ਆ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਨਵਾਂ ਮੀਂਹ ਪਿਆ, ਜਿੱਥੇ ਜਿੱਥੇ ਪਿਆ ਜਰੂਰ ਦੱਸਿਓ ਕਮੈਂਟ ਕਰਕੇ। ਤੇ ਸੱਟ ਆਪਣੀ ਠੀਕ ਆ ਨਾ, ਮਾੜਾ ਦਾਗ ਰਹਿ ਗਿਆ ਵੀ ਹਟ ਜੂਗਾ। ਤੇ ਆਹ ਆਪਣਾ ਅੰਗੂਠੇ ਵਾਲਾ ਵੀ ਆਹ ਨਹੁੰ ਨਵਾਂ ਉੱਗ ਰਿਹਾ ਤੇ ਇਹ ਵੀ ਸਹੀ ਹੋ ਜੂਗਾ। ਤੇ ਇਦਾਂ ਹੀ ਵਲੌਗ ਬਣਾਉਂਦੇ ਰਹਾਂਗੇ। ਹੁਣ ਅਗਲਾ ਵਲੌਗ ਮੇਬੀ ਪ੍ਰੈਂਕ ਵਾਲਾ ਹੀ ਲਿਆਵਾਂਗੇ, ਪਾਵਾਂਗੇ ਪਟਾਕੇ, ਕੋਈ ਬੰਦਾ ਫਸਾਵਾਂਗੇ ਤੇ ਸਨੋਵਰ ਕਿਸੇ ਨੂੰ ਜਸਵਾ ਕੋਈ ਬੰਦਾ ਫਸਾ ਸਕਦੇ ਆਪਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦਾ ਲੱਗਾ ਤੇ ਕਿੱਦਾਂ ਦੇ ਵਲੌਗ ਆਉਣੇ ਚਾਹੀਦੇ। ਲਵ you, ਅੰਨ੍ਹੇਵਾਹ, ਸਤਿ ਸ੍ਰੀ ਅਕਾਲ।